ਨੱਬਨਗਰ ਕੌਂਸਲ ਦੀ ਪ੍ਰਧਾਨ ਸੁਜਾਤਾ ਚਾਵਲਾ ਦਾ ਅਸਤੀਫਾ ਮੇਰੇ ਕੋਲ ਆ ਚੁੱਕਿਆ ਵਿਧਾਇਕ ਗੁਰਦੇਵ ਸਿੰਘ ਦੇਵਮਾਨ ਜਿਨ੍ਹਾਂ ਕੌਂਸਲਰਾਂ ਵੱਲੋਂ ਬੇਪ੍ਰੋਸੈਜ ਯੋਗੀ ਦਾ ਮਤਾ ਪਾਇਆ ਗਿਆ ਸੀ ਉਹਨਾਂ ਲਿਖਤੀ ਰੂਪ ਵਿੱਚ ਵਾਪਸ ਲਿਆ ਪੀਟੀ ਨਿਊਜ਼ ਪੰਜਾਬ ਦੇ ਨਾਲ ਨੱਬਾ ਤੁਮਦੀਪ ਕੁਸ਼ਕ ਨੱਬਾ ਦੀ ਖਾਸ ਰਿਪੋਰਟ ਲੇਕੋ ਇਹਦੇ ਵਿੱਚ ਹੁਣ ਅਗਲਾ ਜਿਹੜਾ ਪ੍ਰਧਾਨ ਹੈ ਠੀਕ ਹੈ ਪ੍ਰਧਾਨ ਜਿਹੜਾ ਲਾਉਣਾ ਤੁਸੀਂ ਦੇਖੇ ਇਹ ਸਾਰੇ ਪੀਰਾਂ ਨੇ ਇਹ ਵੀ ਗੱਲ ਕਹੀ ਹੈ ਜੇ ਉਹਨਾਂ ਦਾ ਕਾਰਪੋਰੇਸ਼ਨ ਨਾਲ ਸ਼ੇਅਰ ਕਰਨਗੇ ਕਿ ਕਿਸੇ ਜਿੱਤਨੇ ਨੂੰ ਥਾਪੜਾ ਦੇਵਗੇ ਨੂੰ ਉਹ ਪ੍ਰਧਾਨੇ ਦਾ ਹੋਊਗਾ ਜਿਵੇਂ ਮੰਨ ਲਓ ਮੈਂ ਕਹਿ ਦਵਾਂ ਵੀ ਕਿ ਸੀਨੀਅਰ ਮੀਤ ਪ੍ਰਧਾਨ ਜਿਹੜੇ ਆ ਮਨਦੀਪ ਕੌਰ ਸਾਲੀ ਜੀ ਨੇ ਕਿ ਇਹਨਾਂ ਨੂੰ ਇਹਨਾਂ ਕੋਈ ਲੋਕਾਂ ਨੇ ਸਾਨੂੰ ਕੋਈ ਪ੍ਰੋਬਲਮ ਨਹੀਂ ਠੀਕ ਹੈ ਇਹ ਸਾਰੇ ਭਰਾ ਜਿਹੜੇ ਨਾਲ ਨੇ ਔਰ ਆਉਣ ਵਾਲੇ ਸਮੇਂ ਦੇ ਵਿੱਚ ਵੀ ਮੈਂ ਵਿਸ਼ਵਾਸ ਨੂੰ ਹੁਣਾ ਕਿ ਆਪਾਂ ਸ਼ਹਿਰ ਦੀ ਡਿਵੈਲਪਮੈਂਟ ਕਰਦੇ ਆਪਾਂ ਨੇ ਵਾਰਡ ਦੀ ਡਿਵੈਲਪਮੈਂਟ ਕਰਨੀ ਹੈ ਲੋਕਾਂ ਨੇ ਆਪਾਂ ਨੂੰ ਵੋਟ ਪਾਈ ਹੈ ਤੁਹਾਨੂੰ ਵੋਟ ਪਾਈ ਹੈ ਮੈਨੂੰ ਵੋਟ ਪਾਈ ਹੈ ਆਪਣੇ ਲਈ ਕੰਮ ਪ੍ਰਮੁੱਖ ਹੈ ਜੀ ਵਿਅਕਤੀ ਵਿਸ਼ੇਸ਼ ਪ੍ਰਮੁੱਖ ਨਹੀਂ ਕੰਮ ਪ੍ਰਮੁੱਖ ਹੈ ਅਗਰ ਆਪਾਂ ਨੂੰ ਕੋਈ ਲੱਗੂਗਾ ਕਿ ਕੋਈ ਬੰਦਾ ਕੰਮ ਦੇ ਵਿੱਚ ਕੁਤਾਹੀ ਕਰਦਾ ਤਾਂ ਆਪਾਂ ਮਾਦਾ ਜੀ ਨੇ ਸ਼ਾਂਤੀ ਨਾਲ ਤੁਸੀਂ ਪਿਆਰ ਨਾਲ ਬੈਠਿਆ ਜੇ ਲੱਗੋ ਜੀ ਹੈ ਔਰ ਇਹ ਗੱਲ ਪਿਆਏ ਤੁਸੀਂ ਇਹ ਨਹੀਂ ਸਮਝਦੇ ਵੀ ਇਸ ਚੀਜ਼ ਦੇਰੀ ਹੋਗੀ ਕਿੰਨਾ ਵਧੀਆ ਕੰਮ ਜੇ ਪਹਿਲਾ ਹੋ ਜਾਂਦਾ ਜਿਵੇਂ ਅੱਜ ਸਾਰੇ ਕੌਂਸਲਰਾਂ ਨੇ ਸੋਸ਼ਲ ਮੀਡੀਆ ਤੇ ਬੋਲ ਕੇ ਪਾਇਆ ਜੇ ਵੀ ਉਹ ਨਹੀਂ ਲੋਰ ਨਹੀਂ ਜੀ ਨਹੀਂ ਦੇਖੋ ਮੈਨੂੰ ਇਸੇ ਕਰਕੇ ਤਾਂ ਬੈਠੇ ਆ ਕਿ ਸਾਰੇ ਭਰਾਵਾਂ ਨੇ ਸਾਡੀ ਸੱਤਨ ਰੋਜ਼ੀ ਨਾਲ ਪਰ ਡੱਟੀ ਆ ਪੌਜਾ ਸਾਹਿਬ ਉਹਨਾਂ ਦੇ ਮੈਸੇਜ ਸਾਰੇ ਜਿੰਨੇ ਵੀ ਭਰਾ ਸਾਰੇ ਇਹ ਸਾਰੇ ਮੈਂ ਇਹਨਾਂ ਨੂੰ ਪਰਵਾਰ ਸੰਬੰਧਾਂ ਦੀ ਆਪਣਾ ਇਹਨਾਂ ਨੇ ਕਿਹਾ ਕਿ ਐਮਐਲ ਸਾਹਿਬ ਤੁਸੀਂ ਆਪ ਵਿੱਚ ਆ ਕੇ ਇਸ ਮਸਲੇ ਦਾ ਹੱਲ ਕਰੋ ਅਸੀਂ ਤੁਹਾਡੇ ਨਾਲ ਹਾਂ ਠੀਕ ਹੈ ਤੇ ਮੈਂ ਇੱਕ ਜ਼ਿੰਮੇਵਾਰ ਇੱਕ ਵਿਅਕਤੀ ਹੁੰਦੇ ਨਾਤੇ ਕਹਤੋਂ ਰਿਹਾ ਐਮਐਲਏ ਮੇਰਾ ਫਰਜ਼ ਬਣਦਾ ਸੀ ਕਿ ਸਾਰੇ ਨੇ ਪਲੇਟਫਾਰਮ ਦੇ ਇਕੱਠਾ ਕੀਤਾ ਜਾਵੇ ਔਰ ਸਾਰੇ ਭਰਾਏ ਇਕੱਠੇ ਹੋ ਇਕੱਠੇ ਹੋ ਕੇ ਆਏ ਨੇ ਸਭ ਨੇ ਸਾਈਨ ਕਰਕੇ ਦਿੱਤੇ ਕਿ ਜਿਹੜਾ ਅਸੀਂ ਬੇਕੋਸ਼ੀ ਦਾ ਮੱਦਾ ਦਿੱਤਾ ਸੀ ਉਹ ਅਸੀਂ ਵਾਪਸ ਲੈ ਲਵਾਂਗੇ ਮੇਰੇ ਸਭ ਤੁਸੀਂ ਕਹਦੇ ਸੀ ਕਿਸਾਨਾਂ ਦੇ ਨਾਲ ਕੀ ਲੱਗਦਾ ਵੀ ਇਹ ਜਿਹੜੀ ਜ਼ਮੀਨ ਚੋਰੀ ਹੋ ਰਹੀ ਹੈ ਉਸ ਦੀ ਵੀ ਨਿਰਪੱਖ ਜਾਂਚ ਹੋਣੀ ਚਾਹੀਦੀ ਦੇਖੋ ਇਹ ਕਾਨੂੰਨ ਦਾ ਕੰਮ ਹੈ ਦੇਸ਼ ਦੇ ਵਿੱਚ ਸਭ ਤੋਂ ਉੱਪਰ ਸੰਵਿਧਾਨ ਸਭ ਤੋਂ ਉੱਪਰ ਕਾਨੂੰਨ ਹੈ ਕਾਨੂੰਨ ਸਰਵਉੱਚਾ ਸਾਡੇ ਲਈ ਅਗਰ ਕਿਸੇ ਨੇ ਕੋਈ ਘਟਨਾ ਕਰ ਸਾਬਤ ਹੋ ਗਿਆ ਤਾਂ ਉਸਨੂੰ ਸਜ਼ਾ ਹੋਏਗੀ ਅਗਰ ਨਹੀਂ ਕੀਤਾ ਤਾਂ ਬਰੀ ਹੋ ਜੇਗਾ ਇਹ ਕਾਨੂੰਨ ਦਾ ਕੰਮ ਹੈ ਕਾਨੂੰਨ ਨੂੰ ਕਰਨ ਦਿਓ ਕਾਨੂੰਨ ਆਪਣੀ ਤਰ੍ਹਾਂ ਹੈ ਜੀ ਕੋਰਟ ਦੇ ਵਿੱਚ ਜਾਊਗਾ ਉੱਥੇ ਸੁਣ ਹੋਣ ਦੀ ਜ਼ਰੂਰੀ ਹੋਗਾ ਸਾਰਾ ਇੱਕ ਵਾਰ ਕੋਰਟ ਦਾ ਫੈਸਲਾ ਹੋਗਾ ਕੋਰਟ ਦਾ ਫੈਸਲਾ ਹੋਗਾ ਸਰ ਤੁਸੀਂ ਇੱਕ ਤੁਸੀਂ ਨਵਾਂ ਪ੍ਰਧਾਨ ਚਾਹੀ ਵੀ ਥੋੜੀ ਪਸੰਦ ਆ ਇਹ ਨਹੀਂ ਹੋਣਾ ਜਿਹੜਾ ਜਿਹੜਾ ਕਾਬਿਲ ਹੈ ਜਿਹੜਾ ਸ਼ਹਿਰ ਦੀ ਸਮੱਸਿਆ ਦੇ ਹੱਲ ਕਰ ਸਕੇ ਉਹ ਪ੍ਰਧਾਨ ਚਾਹੀਦਾ ਕਿਉਂਕਿ ਲੋਕ ਤਾਂ ਨੇ ਦੇਖੋ ਜਿਹੜੇ ਭਰਾ ਸਾਰੇ ਤੁੜਕੇ ਭੇਜਦੇ ਨੇ ਚਾਹੇ ਆਵਾਮਾ ਦੀ ਪਾਰਟੀ ਹੋਵੇ ਜਾਂ ਕਾਂਗਰਸ ਹੈ ਕਾਲੀ ਜੱਤ ਇਹ ਸਾਰੇ ਕਾਬਲ ਹੀ ਨਹੀਂ ਇਹਨਾਂ 'ਚ ਕੋਈ ਵੀ ਹੋ ਸਕਦਾ ਨਹੀਂ ਨਹੀਂ ਇਹਨਾਂ 'ਚ ਕੋਈ ਕਮੀ ਪੇਸ਼ ਥੋੜਾ ਕਿਸੇ ਦੇ ਆਪਣੇ ਆਪਣੇ ਵਾਰਡ ਦਾ ਹਰੰਦਾ ਇੱਕ ਜ਼ਿੰਮੇਵਾਰ ਵਿਅਕਤੀ ਹੈ ਜਿਹਨੂੰ ਲੋਕਾਂ ਨੇ ਵੋਟਾਂ ਪਾ ਕੇ ਚੁਣਿਆ ਹਾਂ ਇਹ ਜ਼ਰੂਰ ਹੁੰਦਾ ਕਿ ਜੋ ਸਰਕਾਰ ਹੁੰਦੀ ਹੈ ਤੇ ਜਿਹੜੇ ਪਾਰਟੀ ਦੇ ਵਿੱਚ ਸ਼ਾਮਲ ਹੁੰਦੇ ਨੇ ਜਾਂ ਜਿਹੜੇ ਪਾਰਟੀ ਦੇ ਨਾਲ ਮਿਲ ਕੇ ਚੱਲਦੇ ਨੇ ਉਹਨਾਂ ਤੇ ਭਰੋਸਾ ਪ੍ਰਗਟਾਇਆ ਜਾਂਦਾ ਪਰ ਬਾਕੀ ਜਿਹੜੇ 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 ਦੂਸਰੀਆਂ ਪਾਰਟੀਆਂ ਦੇ ਲੋਕ ਨੇ ਜੀ ਮੰਨ ਲਓ ਅਗਰ ਮੈਂ ਨਾ ਪਾਵਰ ਤੋਂ ਮੈਂ ਕੋਰ ਪਾਰਟੀ ਹੋਵੇ ਜੀ ਪਹਿਲਾਂ ਸਾਡਾ ਕੋ ਇੰਟਰਫੇਰੈਂਸ ਸੀ ਜਿੱਦੀ ਸਰਕਾਰ ਉਹਨਾਂ ਨੂੰ ਕੰਮ ਕਰਨ ਦੇਉਗੀ ਇਸੇ ਕਰਕੇ ਤਾਂ ਆਪਾਂ ਵੋਟ ਪਾਉਣੀ ਠੀਕ ਹੈ ਇਸ ਕਰਕੇ ਮੈਂ ਬੇਨਤੀ ਕਰਦਾ ਨਾਬਾ ਨਿਵਾਸੀਆਂ ਨੂੰ ਵੀ ਕਿ ਨਾਬਾ ਸਾਡੇ ਲਈ ਟ੍ਰੈਫਰ ਨਾਬਾ ਦੀ ਸਭਾਈ ਪ੍ਰੈਫਰਾ ਨਾਬੇ ਦਾ ਅੱਛਾ ਮਾਹੌਲ ਹੋਵੇ ਹਰੇਕ ਵਾੜ ਦਾ ਕੰਮ ਹੋਵੇ ਜਿਹੜੇ ਸਾਡੇ ਮਸਲੇ ਨੇ ਉਹ ਅੱਛੇ ਤਰੀਕੇ ਨਾਲ ਹੱਲ ਹੋਣ ਉਹ ਉਹ ਮੇਰਾ ਮਕਸਦ ਨਾ ਦੇਖੋ ਸਭ ਤੋਂ ਲੋਣਾਈ ਪਰ ਸਰ ਜਿਹੜੀ ਖਾਸ ਤੌਰ ਤੇ ਰਿਆਸਤੀ ਨਾਲਿਆਂ ਦੀ ਸਫਾਈ ਬਿਲਕੁਲ ਨਹੀਂ ਹੋਈ ਇਸ ਵਾਰ ਵੀ ਨਹੀਂ ਹੋਈ ਕੀ ਲੱਗਦਾ ਨਵੇਂ ਪ੍ਰਧਾਨ ਦੇ ਸਾਹਮਣੇ ਇੱਕ ਚੈਲੰਜ ਤਾਂ ਹੋਵੇਗਾ ਨਾ ਇਹ ਸਫਾਈ ਬਿਲਕੁਲ ਇਮਾਨਦਾਰੀ ਨਾਲ ਹੋਵੇ ਦੇਖੋ ਪਿਛਲੀ ਵਾਰੀ ਕੀ ਹੋਇਆ ਸੀ ਕਿਉਂਕਿ ਅਸੀਂ ਟੈਂਟਰ ਲਾਏ ਸੀ ਨਾ ਪਰ ਪਿਛਲੀ ਵਾਰੀ ਕੁਝ ਸਾਡੇ ਐ ਸਮਝ ਲਓ ਮੈਂ ਤਾਂ ਇਹ ਕਹਿੰਦਾ ਕਿ ਅਣਜਾਣ ਆਪਣੇ ਚਲਾ ਲਓ ਅੱਪਾ ਆਪਣੇ ਲੋਕਾਂ ਦੇ ਨੁਕਸਾਨ ਕਰ ਰਹੇ ਆ ਕਿ ਆਪਾਂ ਸਫਾਈ ਕਰਨਾ ਕੌਣ ਨੇ ਉਹਨਾਂ ਨੇ ਇੱਕ ਸ਼ਿਕਾਇਤ ਪਾਤੀ ਕਿ ਜੀ ਟੈਂਡਰਾਂ ਦੇ ਵਿੱਚ ਬਹੁਤ ਵੱਡਾ ਗੀ ਕੱਪੜਾ ਹੁੰਦਾ ਜਿਹੜਾ ਟੈਂਡਰ 70 ਲੱਖ ਦਾ ਲੱਗਦਾ ਸੀ ਜੀ ਉਹ 35 ਦਾ 35 ਲੱਖ ਦਾ ਹੋ ਗਿਆ ਤੋਂ ਅੱਧ ਘਟ ਗਿਆ ਉਹਦੇ ਵਿੱਚ ਵੀ ਕੱਪੜਾ ਪਿਛਲੇ ਸਾਲ ਤਾਂ ਸਫਾਈ ਹੋਈ ਨਹੀਂ ਆਫੀਸ਼ੀਅਲੀ ਤੌਰ ਤੇ ਸਫਾਈ ਵੀ ਪਰ ਅਸੀਂ ਆਪਣੇ ਕੋਲੋਂ ਮੁਲਾਜ਼ਮ ਲਾ ਕੇ ਅਸੀਂ ਸਫਾਈ ਕਰਾਉਣ ਦੀ ਕੋਸ਼ਿਸ਼ ਕੀਤੀ ਕਿ ਸ਼ਹਿਰ ਆਪਣਾ ਹੈ ਔਰ ਐਥਿਕ ਸਟੈਂਡਰਡ ਜਿਹੜੇ ਆ ਉਹ ਪ੍ਰੋਪਰ ਤਰੀਕੇ ਨਾਲ ਲਾ ਕੇ ਹਰੇਕ ਵਾਰਡ ਦਾ ਜਿਹੜੇ ਡਿਵੈਲਪਮੈਂਟ ਤੇ ਕੰਟਰੈਕਟਰ ਨੇ ਇਹਨਾਂ ਦੇ ਵਿੱਚੋਂ ਜਿੰਨੇ ਮੇਰਾ ਸਪੈਸ਼ਲ ਕੈਨੇਡਾ ਦੁਆਏ ਨੇ ਜਿਹੜੀ ਪਬਲਿਕ ਹੋਈ ਇਹਨਾਂ ਦਾ ਵਾਰਡ ਹੈ ਇਹਨਾਂ ਨੂੰ ਇਹ ਸ਼ਿਕਾਇਤ ਨਹੀਂ ਮਿਲੂਗੀ ਕਿ ਜੀ ਮੇਰੇ ਵਾਰਡ ਦੇ ਵਿੱਚ ਕੰਮ ਨਹੀਂ ਹੋਇਆ ਮਾਨ ਸਾਹਿਬ ਕਿੰਨੇ ਦਿਨ ਲੱਗਣਗੇ ਨੈਕਸਟ ਪ੍ਰਧਾਨ ਦੇ ਨਾਲ ਉਹ ਨਗਰ ਕੌਂਸਲ ਜੀ ਦੇਖੋ ਫਿਲਹਾਲ ਤਾਂ ਜਿਵੇਂ ਸੀਨੀਅਰ ਮੀਤ ਪ੍ਰਧਾਨ ਜੀ ਅਮਰਜੀਤ ਪਰਸਾਨੀ ਠੀਕ ਹੈ ਜੀ ਤੇ ਉਹ ਆਪਣਾ ਕਾਰਜ ਜਿਹੜਾ ਜੀ ਉਹਨਾਂ ਨੂੰ ਕਰਾਉਦੇ ਕਿਉਂਕਿ ਸੀਨੀਅਰ ਮੀਤ ਪ੍ਰਧਾਨ ਨੇ ਪਾ ਦਿੱਤੇ ਆ ਉਹ ਠੀਕ ਠਾਕ ਕੰਮ ਕਰ ਰਹੇ ਨੇ ਜੀ ਤੱਕ ਕੋਈ ਪ੍ਰੋਬਲਮ ਨਹੀਂ ਜੀ ਇਹਨਾਂ ਵੱਲੋਂ ਵੀ ਕੋਈ ਪ੍ਰੋਬਲਮ ਨਹੀਂ ਮੈਨੂੰ ਦੱਸੋ ਜੀ ਕੋਈ ਕੋਈ ਕਿੰਤ ਪਰੰਤੂ ਹੈ ਜੀ ਕਿਸੇ ਨਹੀਂ ਇਹ ਉਹ ਤਾਂ ਦੱਸਾਂਗੇ ਸਰ ਕੋਈ ਕਿੰਤ ਹਾਂ ਫਿਰ ਹਾਂ ਅਗਰ ਅਗਰ ਪਨ ਲੱਗਦਾ ਕਿ ਕੋਈ ਕਿੰਤ ਪਰੰਤੂ ਆ ਇਹ ਸਾਰੇ ਭਰਾਵਾਂ ਨੂੰ ਬਿਠਾ ਕੇ ਇਹਨਾਂ ਨੂੰ ਕਹਾਂਗੇ ਵੀ ਆ ਭਾਈ ਆਓ ਜੇੜਾ ਆਪਾਂ ਨੂੰ ਕੋਈ ਇਸ਼ੂ ਆ ਰਿਹਾ ਪਰ ਆਪਾਂ ਇਹ ਇਸ਼ੂ ਤੇ ਆਪਾਂ ਮੈਂ ਚਾਹੁੰਦਾ ਕਿ ਇਦਾਂ ਨਹੀਂ ਇਦਾਂ ਹੋ ਜਵੇ ਪਰ ਮੈਨੂੰ ਇਹ ਭਰੋਸਾ ਕਿ ਭਰਾ ਸਾਰੇ ਨਾਲ ਚੱਲੋ ਫਾਈਨਲ ਇਹ ਗੱਲ ਹੋਈ ਪਸਤੀਫਾ ਤੁਸੀਂ ਲੈ ਲਿਆ ਸਜਾਤਾ ਚਾਵਲਾ ਦਾ ਤੇ ਫਿਲਹਾਲ ਜਿਹੜੀ ਸਾਨੀ ਜਿਹੜੇ ਨੇ ਮੈਡਮ ਸਾਨੀ ਨੇ ਉਹ ਪ੍ਰਧਾਨਗੀ ਦੇ ਕਾਬਿਲ ਸਿਨੀਅਰ ਵੀਪ ਪ੍ਰਧਾਨ ਦੇ ਹਾਂਜੀ ਉਹ ਪ੍ਰਧਾਨਗੀ ਦੇ ਕਾਬਿਲ ਜੀ ਨਾਭਾ ਨੇ ਬਣਾਇਆ ਕਿ ਗੁਰਦੇਵ ਸਿੰਘ ਦੇਵਮਾਨ ਉਹ ਸਜਾਤਾ ਚਾਵਲਾ ਦਾ ਅਸਤੀਫਾ ਦੇ ਚ ਹੈ ਮੇਰਾ ਆਪ ਦੇਖੋ ਮੇਰੀ ਗੱਲ ਸਮਝੋ ਇਤਨਾ ਬੇਪ੍ਰੋਸਕਰੀ ਦਾ ਮਤਲਬ ਕੈਨਸਲ ਕਰਨ ਦੇ ਮੈਨੂੰ ਲੈਟਰ ਮਿੰਟ ਜੀ ਮੇਰੀ ਗੱਲ ਸਮਝੋ ਜਦੋਂ ਮੈਂ ਤੁਹਾਨੂੰ ਇਹ ਗੱਲ ਕਹਿ ਦਿੱਤੀ ਜੀ ਜਦੋਂ ਬੇਪ੍ਰੋਸਕਰੀ ਦਾ ਮਤਲਬ ਕੈਨਸਲ ਹੀ ਹੋ ਗਿਆ ਜੀ ਠੀਕ ਹੈ ਜੀ ਔਰ ਜਿਹੜੀ ਭਰਾ ਸਾਰੇ ਕਹਿ ਰਹੇ ਸੀ ਵੀ ਅਸੀਂ ਇਸ ਚੀਜ਼ ਲਈ ਉਹ ਆਲਰੇਡੀ ਹੋ ਹੀ ਗਿਆ ਜੀ ਪਿੱਛੇ ਕੋਈ ਕੰਮ ਦੱਸੋ ਮੈਨੂੰ ਪਿੱਛੇ ਹੋਇਆ ਨਹੀਂ